ਦੇ ਕੇ ਉਹਨਾਂ ਨੂੰ ਵਡਿਆਇਆ ਤੋ ਰੱਬ ਦੀ ਤਰ੍ਹਾਂ ਉਹਨਾਂ ਨੂੰ ਪੂਜਿਆ, ਤੋ ਬਹੁਤ ਖੁਸ਼ੀ ਦੀ ਗੱਲ ਹੈ। ਅਗਲੀ ਬੇਨਤੀ ਤੁਹਾਨੂੰ ਕਰਾਂ, ਆਪਣੀ ਆਪਣੇ ਨਗਰ ਦੀ, ਆਪਣੇ ਪਿੰਡ ਦੀ ਮਿੱਟੀ ਦੇ ਮੋਹ ਨਾਲ ਜੁੜ ਕੇ ਤੁਸੀਂ handiaye ਪਿੰਡ ਤੇ ਇੱਕ ਡਾਕੂਮੈਂਟਰੀ ਵੀ ਬਣਾਈ ਪਿੱਛੇ ਜੇ, ਜੋ ਦਰਸ਼ਕਾਂ ਨੇ ਬਹੁਤ ਉਹਨੂੰ ਪਿਆਰ ਕੀਤਾ, ਬਹੁਤ ਪਸੰਦ ਕੀਤੀ, ਜਿਹਦੇ ਵਿੱਚ ਇਸ ਸਟੂਡੀਓ ਵਾਲੇ ਬਿੱਲਾ ਬਰੋਜ ਜੀ ਤੇ ਕਰਮਤੇਜ ਜੀਆਂ ਦਾ ਵਿਸ਼ੇਸ਼ ਯੋਗਦਾਨ ਰਿਹਾ। ਕੁਝ ਉਹ ਆਈਡੀਆ ਤੁਹਾਡੇ ਦਿਮਾਗ 'ਚ ਕਿਸ ਤਰ੍ਹਾਂ ਘੁੰਮਿਆ ਸਾਰੇ ਨਗਰ ਨੂੰ ਫਿਲਮਾਉਣ ਦਾ ਜਾਂ ਦਰਸ਼ਕਾਂ ਦੇ ਪੇਸ਼ ਕਰਨ ਦਾ?
ਦੇਖੋ ਜੀ, ਮੈਂ ਪਹਿਲਾਂ ਹੀ ਕਹਿ ਚੁੱਕਿਆ ਵੀ ਹਰ ਇੱਕ ਸ਼ਖਸ ਦਾ ਯਾਨੀ ਕਿ ਪਹਿਲਾਂ ਉਹ ਪਿੰਡ ਦਾ ਮੋਹ ਹੁੰਦਾ ਹੈ ਠੀਕ ਹੈ ਨਾ।
ਜੀ,
ਵੀ ਇਹ ਜਿਹੜੀ ਡਾਕੂਮੈਂਟਰੀ ਮੈਂ ਤੁਹਾਨੂੰ ਸ਼ਾਰਟ ਵਿੱਚ ਹੀ ਦੱਸ ਰਿਹਾ, ਜਿਹੜੀ ਮੈਂ ਇਹ ਡਾਕੂਮੈਂਟਰੀ ਦੇ ਵਿੱਚ ਵਿਸ਼ਾ ਲੈਤਾ ਸੀ ਵੀ ਇੱਕ ਤਾਂ handiaye ਦਾ ਇਤਿਹਾਸ ਤੇ ਪੁਰਾਤਨ ਹੰਡਿਆਇਆ ਕੀ ਸੀ, ਵੀ ਕਹਿਣ ਦਾ ਮਤਲਬ ਸਾਡੇ handiaye ਨੇ ਮਤਲਬ ਗੱਡੇ ਤੋਂ ਲੈ ਕੇ ਕੰਬਾਈਨਾਂ ਤੱਕ, ਟਰੈਕਟਰਾਂ ਤੱਕ ਤਰੱਕੀ ਕਰ ਲਈ, ਠੀਕ ਹੈ ਨਾ।
ਜੀ ਹਾਂਜੀ
ਵੀ ਇਹਦੇ ਵਿੱਚ ਮੈਂ ਦਿਖਾਇਆ ਵੀ ਪਹਿਲਾਂ ਜਿਵੇਂ ਸਾਡੇ ਜੱਕਾ ਚੱਲਦਾ ਹੁੰਦਾ ਸੀ, ਠੀਕ ਹੈ ਨਾ, ਹੁਣ ਅਸੀਂ ਕੰਬਾਈਨਾਂ ਤੱਕ ਚਲੇ ਗਏ, ਠੀਕ ਹੈ ਨਾ, ਆਊਟਲੈਟ ਆ ਗਿਆ। ਤੇ ਬਾਕੀ ਕਹਿਣ ਦਾ ਮਤਲਬ ਜਿਹੜੇ ਵਿਦੇਸ਼ ਵੀ ਮੱਲਾਂ ਮਾਰ ਰਹੇ ਨੇ, ਠੀਕ ਹੈ ਨਾ, handiaye ਦੇ ਵਸਨੀਕ ਉਹ ਬਲੱਕ ਵੱਖ-ਵੱਖ ਕਲੱਬਾਂ ਨੂੰ ਸਹਿਯੋਗ ਦੇ ਰਹੇ ਨੇ ਤੇ ਉਹਨਾਂ ਦਾ ਵੀ ਜ਼ਿਕਰ ਕੀਤਾ ਹੈ, ਜੋ ਬਾਹਰ ਰਹਿ ਕੇ ਵੀ ਆਪਣੇ ਪਿੰਡ ਬਾਰੇ ਸੋਚ ਰਹੇ ਨੇ।
ਜੀ,
ਇਸ ਕਰਕੇ ਜੋ handiaye ਦੇ ਤੇ ਬਾਹਰ ਲੋਕ ਨੇ ਉਹ ਆਪਣੀਆਂ ਬੁਲੰਦੀਆਂ ਛੂਹ ਰਹੇ ਨੇ ਤੇ ਉਹੀ ਮੈਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਜਿਵੇਂ ਆਊਟਲੈਟ ਆ ਗਿਆ, ਸਟੈਂਡਰਡ ਕਮੈਨ ਆ ਗਈ, ਬਲਕਾਰ ਕਮੈਨ ਆ ਗਈ, ਠੀਕ ਹੈ ਨਾ। ਬਾਕੀ ਇੱਥੇ handiaye ਵਿੱਚ ਸਾਡੇ ਕੀ ਉਪਲਬਧ ਹੈ ਤੇ ਉਹ ਮੈਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਜਿਸ ਨੂੰ ਤੁਸੀਂ ਕਹੀ ਦਿੱਤਾ ਵੀ ਜਿੱਥੇ ਆਪਾਂ ਸਟੂਡੀਓ ਵਿੱਚ ਰਿਕਾਰਡਿੰਗ ਕਰ ਰਹੇ ਹਾਂ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਠੀਕ ਹੈ ਨਾ। ਤੇ ਮੈਂ ਤਾਂ ਲਿਖਣ ਵਾਲਾ ਤੇ ਰਿਕਾਰਡਿੰਗ ਕਰਨ ਵਾਲਾ ਸੀ, ਬਾਕੀ ਤਾਂ ਇਹਨਾਂ ਦਾ ਸਹਿਯੋਗ ਸੀ, ਠੀਕ ਹੈ ਨਾ। ਤੇ ਉਸ ਮੇਰੀ ਡਾਕੂਮੈਂਟਰੀ ਨੂੰ ਵੀ ਬਹੁਤ ਜ਼ਿਆਦਾ ਲੋਕਾਂ ਵੱਲੋਂ ਅੱਜ ਵੀ ਪਿਆਰ ਮਿਲ ਰਿਹਾ ਹੈ, ਹਾਲਾਂਕਿ ਦੋ ਸਾਲ ਡੇਢ ਸਾਲ ਹੋ ਗਿਆ ਇਹ ਮੇਰੀ ਬਣਾਈ ਹੋਈ। ਹਾਂਜੀ।
ਧੀਆਂ ਨੂੰ, ਬੇਟੀਆਂ ਨੂੰ।